ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ varinder ghuman ਦਾ ਬੀਤੀ ਰਾਤ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ varinder ghuman ਆਪਣੇ ਸ਼ੋਲਡਰ ਦੀ ਸਰਜਰੀ ਦੇ ਲਈ ਅੰਮ੍ਰਿਤਸਰ ਦੇ Fortis ਹਸਪੀਟਲ ਗਏ ਸਨ, ਜਿੱਥੇ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਤੇ ਹੁਣ ਲਗਾਤਾਰ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਲਾਜ ਦੌਰਾਨ ਕੋਈ ਲਾਪਰਵਾਹੀ ਹੋਈ ਹੈ ਜਾਂ ਫਿਰ ਕੀ ਕੁਝ ਹੋਇਆ ਹੈ। ਪਰਿਵਾਰ ਜਾਂਚ ਦੀ ਮੰਗ ਕਰ ਰਿਹਾ ਹੈ ਤੇ ਉਧਰ ਹੀ ਹਸਪਤਾਲ ਦੇ ਵਿੱਚ ਵੀ ਬੀਤੀ ਰਾਤ ਹੰਗਾਮਾ ਹੋਇਆ। ਡਾਕਟਰਾਂ ਨੇ ਕੋਈ ਵੀ ਜਵਾਬ ਤਸੱਲੀ ਬਖਸ਼ ਨਹੀਂ ਦਿੱਤਾ, ਨਾ ਹੀ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ। ਤਾਂ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਲਗਾਤਾਰ ਜਿਹੜੀ ਜਾਂਚ ਦੀ ਮੰਗ ਉੱਠ ਰਹੀ ਹੈ ਤੇ ਉਧਰ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ varinder ghuman ਦਾ ਅੱਜ ਦੁਪਹਿਰ 3 ਵਜੇ ਜਲੰਧਰ ਦੇ ਮਾਡਲ ਟਾਊਨ ਵਿਖੇ ਸੰਸਕਾਰ ਕਰ ਦਿੱਤਾ ਜਾਵੇਗਾ। ਤੇ ਤੁਸੀਂ ਇਹ ਸੁਣੋ ਕੀ ਕੁਝ ਕਹਿ ਰਹੇ ਨੇ ਪਰਿਵਾਰ ਵਾਲੇ ਤੇ ਨਾਲ ਹੀ ਉਹਨਾਂ ਦੇ ਦੋਸਤ ਜਿਹੜੇ ਹਸਪਤਾਲ ਗਏ ਤੇ ਉਹਨਾਂ ਨੇ ਕੀ ਜਵਾਬ ਦਿੱਤਾ।
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ Fortis ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ।
ਕਾਹਦਾ ਆਪਰੇਸ਼ਨ ਕਰਨ ਗਏ?
ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਅੱਛਾ, ਕਿਹੜੇ Fortis ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ, ਪਹਿਲਾਂ ਸਭ ਠੀਕ ਹੈਗਾ ਜੀ।
ਪਹਿਲਾਂ ਠੀਕ ਠਾਕ ਸੀ?
ਹਾਂਜੀ।
ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ ਦੀ?
ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ
ਵਾਪਿਸ ਆ ਰਹੇ ਜੀ। ਇੱਥੇ ਆਣਗੇ ਜੀ।
ਤਾਂ ਤੁਸੀਂ ਸੁਣਿਆ ਬੀਤੀ ਰਾਤ ਪਰਿਵਾਰ ਵਾਲਿਆਂ ਨੇ ਕੀ ਕੁਝ ਦੱਸਿਆ ਤੇ ਉਧਰ ਹੀ ਜੋ ਕੁਝ ਮਾਮਲਾ ਹਸਪਤਾਲ ਦੇ ਵਿੱਚ ਹੋਇਆ, ਉੱਥੇ ਕੀ ਕੁਝ ਹੋਇਆ, ਜ਼ਰਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਸੀਂ ਇੱਥੇ ਜੀ ਸ਼ਾਮੀ ਪਹੁੰਚੇ ਹਾਂ 5 ਵਜੇ ਨਾ।
ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੀ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੁਖਦਾਈ ਮੌਤ ਹੋਈ ਹੈ।
ਸ਼ਾਮੀ ਜਦੋਂ ਅਸੀਂ ਪਹੁੰਚੇ, ਸਾਨੂੰ ਖਬਰ ਆਈ ਆ, ਮੇਰੇ ਨਾਲ ਮੇਰੇ ਫਰੈਂਡ ਵੀ ਨੇ, ਮੇਰੇ ਨਾਲ ਮੇਰੇ ਫਰੈਂਡ ਵੀ ਨੇ।
ਉਹਨਾਂ ਦੇ ਕਰੀਬੀ ਮਿੱਤਰ ਅਨਿਲ ਗਿੱਲ ਸਾਡਾ ਮੌਜੂਦ ਨੇ। ਭਾਜੀ, ਕੀ ਹਾਦਸਾ ਵਾਪਰਿਆ, ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਦੱਸੋ।
ਸਰ, ਮੈਂ ਸਾਰਿਆਂ ਨੂੰ ਉਹੀ ਚੀਜ਼ ਇੱਕ ਵਾਰੀ ਦੱਸਣ ਲੱਗਾ ਕਿ ਸਵੇਰੇ, ਮੇਰਾ ਨਾਮ ਅਨਿਲ ਗਿੱਲ ਹੈ ਜੀ।
ਪਹਿਲਾਂ ਆਪਣੇ ਬਾਰੇ ਦੱਸੋ।
ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ। ਤੇ ਨਹੀਂ, ਮੈਂ ਨਾਲ ਹੀ ਸੀ।
ਫਿਰ ਅਸੀਂ ਨਾਲ ਆਏ ਸੀ?
varinder ghuman ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ ਲਈ ਅੱਜ ਦੀ ਅਪਾਇੰਟਮੈਂਟ ਸੀ
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀਗੀ ਨਾ। ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ। ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਜਿਹੜਾ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ ਥੋੜ੍ਹਾ ਕ੍ਰਿਟੀਕਲ ਹੋ ਰਿਹਾ ਹੈ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਇੱਕ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਮੇਰੀ ਪ੍ਰੋਪਰ ਫਿੱਟ ਸੀਗੇ ਹਨਾ, ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਭਾਈ ਕੋਈ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ। ਤੇ ਤੁਹਾਡੇ ਸਾਹਮਣੇ ਸੱਜੇ ਮੋਢੇ ਸੀ।
ਮੈਨੂੰ ਇਹ ਚੀਜ਼ ਹਾਂਜੀ, ਰਾਈਟ ਸਾਈਡ ਦੀ ਸੀਗੀ। ਤੇ ਤੁਹਾਨੂੰ ਲੱਗਦਾ ਹੈ ਕਿ ਉਸ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਬੰਦੇ ਦੀ ਡੈਥ ਹੋ ਜਾਊਗੀ?
ਹਾਂਜੀ,
ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ, ਤੁਸੀਂ ਅੰਦਰ ਹਸਪਤਾਲੋਂ ਆਏ?
Fortis ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। Fortis ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਭਾਈ, ਕਹਿੰਦੇ ਤੋਂ ਪੰਜਾਬ ਦੇ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਵਰਿੰਦਰ ਸਿੰਘ ਘੁੰਮਣ ਭਾਈ ਨੂੰ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ
ਲੋਕ ਸੈੱਟ ਕਰੇ। ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਿਹਾ?
ਹਾਂ ਬਿਲਕੁਲ ਦਲੀਪ, ਅਸੀਂ ਇਸ ਵੇਲੇ ਮੌਜੂਦ ਹਾਂ Fortis ਹਸਪਤਾਲ ਦੇ ਬਾਹਰ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਸਰਜਰੀ ਉਹਨਾਂ ਦੀ, ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਇੱਥੇ ਵਰਿੰਦਰ ਸਿੰਘ ਘੁੰਮਣ ਦੇ ਬੇਹੱਦ ਕਰੀਬੀ ਮਿੱਤਰ ਅਨਿਲ ਸਾਡੇ ਮੌਜੂਦ ਨੇ। ਅਨਿਲ ਜੀ, ਇਹ ਤੁਸੀਂ ਲਾਈਵ ਜੁੜੇ ਪੀਟੀਸੀ ਨਿਊਜ਼ ਦੇ ਨਾਲ।
ਹਾਂਜੀ
ਅਸੀਂ ਜਾਣਨਾ ਚਾਹੁੰਦੇ ਹਾਂ ਆਖਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿੰਨਾਂ ਹਾਲਾਤਾਂ 'ਚ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ।
ਸਰ, ਵਰਿੰਦਰ ਸਿੰਘ ਘੁੰਮਣ ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬਾਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀਗੇ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ, ਜਿਹਨਾਂ ਦੀ ਇੱਥੇ ਅੰਮ੍ਰਿਤਸਰ Fortis ਹਸਪੀਟਲ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਸੀਗਾ।
Fortis ਹਸਪਤਾਲ।
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਚੀਜ਼ ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਨਹੀਂ, ਕਹਿੰਦੇ ਹਾਰਟ ਅਟੈਕ ਵੀ, ਕਾਰਡੀਅਕ ਅਰੈਸਟ ਵੀ ਉਹਨਾਂ ਨੂੰ।
ਬੋਡੀ ਨੀਲੀ ਪੈ ਗਈ ਸੀ, ਹਾਂਜੀ ਸਰ। ਇਹ ਹੁਣ ਸਾਨੂੰ ਨਹੀਂ ਪਤਾ,
ਸਰ, ਡਾਕਟਰਾਂ
ਨਹੀਂ, ਤੁਸੀਂ ਮਤਲਬ ਬੋਡੀ
ਇਹ ਡਾਕਟਰਾਂ ਦੀ ਸਟੇਟਮੈਂਟ ਹੈ,
ਵੱਲੋਂ ਕੁਝ ਕਿਹਾ?
ਨੀਲੀ ਪੈਣ ਦੀ ਗੱਲ, ਮੈਂ ਇੱਕ ਵਾਰੀ ਭਾਜੀ ਕਨਫਰਮ ਕਰਨਾ ਚਾਹੁੰਦਾ ਕਿ ਬੋਡੀ ਨੀਲੀ ਪੈਣ ਦੀ ਗੱਲ ਸੀ।
ਡਾਕਟਰ ਦੀ ਸਟੇਟਮੈਂਟ ਹੈ ਕਿ ਸਾਨੂੰ ਜਸਟੀਫਾਈ ਕਰਦੇ ਆ ਕਿ ਉਹਨੂੰ ਕਾਰਡੀਅਕ ਅਰੈਸਟ ਹੋਇਆ। ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਬੰਦਾ ਹਰ ਹਰ ਮਹੀਨੇ ਉਹਨਾਂ ਦਾ ਚੈੱਕਅਪ ਹੋ ਰਿਹਾ, ਹਰ ਚੀਜ਼ ਉਹਨਾਂ ਦੀ ਡਾਈਟ ਚੈੱਕ ਹੋ ਕੇ ਆ ਰਹੀ, ਡੋਪ ਟੈਸਟ ਹੋ ਰਹੀ, ਹਰ ਚੀਜ਼ ਹੋ ਰਹੀ ਹੈ।
ਹਰ ਡੋਪ ਟੈਸਟ ਹੁੰਦੇ ਆ, ਸਾਰੇ ਹੁੰਦੇ ਆ,
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਮੰਥਲੀ ਜਾਂ ਹਨਾ ਵੀਕਲੀ ਉਹਨਾਂ ਦਾ ਟੈਸਟ ਕਰਦੇ ਆ।
ਡਾਈਟੀਸ਼ੀਅਨ ਹੁੰਦੇ ਆ ਹਰ ਤਰ੍ਹਾਂ ਦੇ।
ਆਬਵੀਅਸ, ਤੇ ਤੁਹਾਨੂੰ ਲੱਗਦਾ ਵੀ ਉਹ ਬੰਦਾ ਸਡਨਲੀ
ਅੱਛਾ, ਬੋਡੀ ਨੀਲੀ ਦੀ ਗੱਲ ਕਿਹਨੇ ਦੱਸੀ ਹੈ ਜੀ?
ਭਾਜੀ, ਕੱਲ ਤੱਕ ਪੂਰੀ ਤਰ੍ਹਾਂ ਤੰਦਰੁਸਤ
ਕਾਰਡੀਅਕ, ਇਸ ਤੋਂ ਪਹਿਲਾਂ ਉਹਨਾਂ ਨੂੰ ਅੱਜ ਤੱਕ ਕਦੀ ਨਹੀਂ ਆਇਆ।
ਬੋਡੀ ਨੀਲੀ ਪੈਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਕਨਫਰਮ ਕਰੋ ਪਲੀਜ਼।
ਸਰ, ਬੋਡੀ ਨੀਲੀ ਪੈ ਗਈ ਸੀ, ਇਹ ਤਾਂ ਕਨਫਰਮ ਹੈ ਜੀ, ਬਿਲਕੁਲ ਸਰ।
ਤੁਸੀਂ ਖੁਦ ਵੇਖੀ ਭਾਜੀ ਬੋਡੀ?
ਹਸਪੀਟਲ ਨੇ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ, ਕੋਈ ਦੱਸਿਆ ਕੁਝ ਕੀ ਹੋਇਆ ਸਾਰਾ ਗੰਭੀਰ?
ਸਰ, ਹਸਪੀਟਲ ਤੋਂ ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗੀ ਆ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ੍ਹ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ ਸਾਨੂੰ।
ਕਹਿੰਦੇ Varinder Ghuman ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ, ਇਹ ਪੁੱਛਿਆ ਜੀ।
ਉਹ ਸਰ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ Varinder Ghuman ਕੌਣ ਆ। ਔਰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ, ਕਿਸ ਤਰ੍ਹਾਂ ਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਕੱਲ੍ਹ ਪਤਾ ਕਿ Fortis ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇੱਕ ਦੂਜੀ ਘਟਨਾ ਵਾਪਰੀ ਹੈ, ਇੱਕ Fortis ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਜਾਨ ਜਾਂਦੀ ਹੈ, ਦੂਜੀ ਅੰਮ੍ਰਿਤਸਰ ਦੇ ਵਿੱਚ ਵਰਿੰਦਰ ਸਿੰਘ ਘੁੰਮਣ ਦੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ,
ਹਾਂਜੀ, ਇਹ ਤਾਂ ਚਲੋ ਜੀ ਬਹੁਤ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ।
ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹ ਤਾਂ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹ ਵੀ ਮੋਢੇ ਦਾ, ਉਹਨੂੰ ਹਾਰਟ ਦੀ ਪ੍ਰੋਬਲਮ ਦੱਸੀ ਜਾ ਰਹੀ
ਇਲਾਜ ਬਿਲਕੁਲ
ਬੜੀ ਛੋਟੀ ਸਰਦੀ ਸੀ ਮੋਢੇ ਦੀ।
ਹੈ ਕੁਝ ਚੀਜ਼। ਬਿਲਕੁਲ ਸਰ, ਆਪ ਦੇਖੋ, ਤੁਹਾਨੂੰ ਵੀ ਪਤਾ ਆ ਆਪਣੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ। ਰਾਜਵੀਰ ਯੁੱਧ ਸ਼ਰਧਾਂਜਲੀ ਪੋਸਟ ਵੀ ਕਰਦੇ ਨੇ ਕਿ ਬਹੁਤ ਮਾੜਾ ਹੋਇਆ।
ਠੀਕ ਠੀਕ,
ਹਾਂਜੀ, ਕੱਲ ਦੇਖੋ ਉਹਨਾਂ ਨੇ ਉੱਥੇ ਪੋਸਟ ਪਾਈ ਹੈ, ਰਾਜੀਵ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਹੈ, ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਹੈ।
ਤੁਸੀਂ ਕਰ ਲਓ ਬਸ ਫਟਾਫਟ, ਵੇਲਾ ਹੋਣ ਲੱਗਾ।
ਸਾਹਿਬ, ਤੁਹਾਡੀ ਗੱਲ ਹੋਈ ਹੋਏਗੀ ਪਹਿਲਾਂ ਜਦੋਂ ਰਾਜ ਘੁੰਮਣ ਸਾਹਿਬ
ਘੁੰਮਣ ਸਾਹਿਬ ਨਾਲ?
ਲਾਸਟ ਤੁਹਾਡੀ ਕਦੋਂ ਗੱਲ ਹੋਈ?
ਤੁਹਾਡੀਆਂ ਅੱਖਾਂ ਦੇ ਸਾਫ਼ ਨਮ ਹੋ ਰਿਹਾ।
ਨਹੀਂ ਸਰ, ਅੱਜ ਦੇ ਚ ਨਹੀਂ ਗੱਲ ਹੋਈ। ਅਸੀਂ ਐਕਚੁਅਲੀ ਮੇਰੇ ਫਰੈਂਡ ਹੋਰ ਵੀ ਨੇ, ਮੈਂ ਤੁਹਾਨੂੰ ਦੱਸਿਆ ਚੀਮਾ ਤੇ ਰੁਪਿੰਦਰ ਸਿੰਘ ਚੀਮਾ ਜੀ ਮੇਰੇ ਨਾਲ ਨੇ ਤੇ ਬੱਬੂ ਭਾਈ ਨੇ ਜਿਹੜੇ ਸਾਡੇ ਬੜੇ ਖਾਸ ਨੇ, ਤੇ ਅਸੀਂ ਸਾਰੇ ਹੀ ਆ ਰਹੇ ਸੀ ਇੱਥੇ।
ਦਾ ਸਰੀਰ ਵੇਖਿਆ, ਮ੍ਰਿਤਕ ਸਰੀਰ?
ਬਿਲਕੁਲ ਸਰ।
ਨੀਲੀ ਪੈ ਗਈ ਉਹਦੀ?
ਬਿਲਕੁਲ ਸਰ।
ਕੀ ਕੀ ਪੈ ਗਈ?
ਨੀਲੀ ਪੈ ਗਈ।
ਸਰ, ਇਹ ਸੂਚਨਾ ਕਿੰਨੇ
ਫੋਟੋ ਖਿੱਚੀ ਭਾਜੀ, ਦਿਖਾ ਸਕਦੇ ਹੋ?
ਕਿੰਨੇ ਵਜੇ ਸਰ ਸੂਚਨਾ ਤੁਹਾਨੂੰ ਮਿਲੀ?
ਸਰ, ਕੋਈ ਫੋਟੋ ਖਿੱਚੀ ਦਿਖਾ ਸਕਦੇ ਹੋ?
ਤੁਸੀਂ ਜਦੋਂ ਫੋਨ ਤੇ ਫੋਟੋ
ਸਰ ਦੇਖੋ, ਮੇਰੀ ਸਰ ਸਾਰੇ ਤੋਂ ਮੰਗ ਇਹੀ ਹੈ, ਮੈਂ ਚੀਜ਼
ਭਾਜੀ ਲਾਈਵ ਚੱਲ ਰਿਹਾ, ਮੈਂ ਕਹਿ ਰਿਹਾ ਲਾਈਵ ਚੱਲ
ਠੀਕ ਹੈ, ਤੁਸੀਂ ਕੁਝ ਵੀ ਕੱਟਣਾ ਨਹੀਂ ਹੈ, ਕੁਝ ਵੀ ਨਹੀਂ ਕਰਨਾ, ਜੋ ਰਿਐਲਿਟੀ ਉਹ ਇੱਕ ਮਤਲਬ
ਲਾਈਵ ਚੱਲ ਰਿਹਾ, ਅਸੀਂ ਜੋ ਕਹੋਗੇ ਉਹੀ
ਪੰਜਾਬ ਦਾ ਬਹੁਤ ਵੱਡਾ ਪੁੱਤਰ ਇੱਕ ਗਿਆ, ਜਵੰਦਾ ਗਿਆ।
ਪੁੱਤਰ, ਹਾਂਜੀ।
ਪੰਜਾਬ ਦੀ ਨੌਜਵਾਨ ਪੀੜ੍ਹੀ ਲਗਾਤਾਰ ਇਹਨੂੰ ਵੇਖ ਕੇ
ਜੋ ਕਹੋਗੇ ਲਾਈਵ ਚੱਲ ਰਿਹਾ
ਤੁਸੀਂ ਆਪਣੀ ਖੁੱਲ ਕੇ ਗੱਲ ਕਰ ਸਕਦੇ ਹੋ, ਮੀਡੀਆ ਤੁਹਾਡੇ ਨਾਲ ਹੈ।
ਸਰ ਦੱਸੋ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ?
ਸਾਹਮਣੇ ਦਿਖਾਓ
ਭਾਜੀ, ਸਾਹਮਣੇ
ਸਾਹਮਣੇ ਕਰ।
ਲਾਈਟਾਂ ਬੰਦ ਕਰੋ ਬਈ, ਥੱਲੇ ਕਰ ਲਓ ਭਾਈ।
ਮੰਗ ਸਰ ਇਹੀ ਆ ਕਿ ਜੋ ਸੱਚਾਈ ਹੈ ਉਹ ਸਾਹਮਣੇ ਆਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ?
ਜਿਸ ਬੰਦੇ ਦੀ ਵੀ ਗਲਤੀ ਆ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਦੀ ਨਲਾਇਕੀ ਸਮਝਦੇ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਹੈ, ਇਸੇ ਚੀਜ਼ ਤਾਂ ਦਿਖਾ ਰਹੇ ਹਾਂ ਸਾਨੂੰ ਸੱਚਾਈ।
ਹਸਪਤਾਲ ਨੇ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ, ਕੀ ਸਟੇਟਮੈਂਟ, ਕਿਉਂ ਡੈਥ ਹੋਈ?
ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ, ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ
ਬਿਲਕੁਲ ਸਰ, ਆਬਵੀਅਸ ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਜਾਂ ਸਾਨੂੰ ਨਹੀਂ ਦੱਸਿਆ ਗਿਆ।
ਕਰ ਦਿਓ।
ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ ਲਾਈਵ ਹੋਏ ਆਪਣੇ ਫੇਸਬੁੱਕ ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਹੈਗਾ। ਸਾਨੂੰ ਮਤਲਬ ਇੱਕ ਆਮ ਬੰਦੇ ਨੂੰ ਜਿੱਦਾਂ ਤੁਸੀਂ ਸਮਝਾ ਕੇ ਭੇਜ ਦਿੰਦੇ ਹੋ ਉਹਦੇ ਬਿਲਕੁਲ ਸਰ, ਇਨਕੁਆਇਰੀ।
ਇਨਕੁਆਇਰੀ ਹੋਣੀ ਚਾਹੀਦੀ।
ਤੇ ਆਹ ਤੁਸੀਂ ਸੁਣ ਰਹੇ ਸੀਗੇ varinder ghuman ਦੇ ਜਿਹੜੇ ਜਿਗਰੀ ਯਾਰ ਨੇ, ਉਹਨਾਂ ਨੇ ਹਸਪਤਾਲ ਜਾ ਕੇ ਕੀ ਗੱਲ ਆਖੀ ਤੇ ਹਸਪਤਾਲ ਵਾਲਿਆਂ ਨੇ ਉਹਨਾਂ ਦੇ ਨਾਲ ਕਿਵੇਂ ਦਾ ਵਤੀਰਾ ਕੀਤਾ, ਨਾ ਹੀ ਪਰਿਵਾਰ ਨੂੰ ਕੋਈ ਸਹੀ ਤਰ੍ਹਾਂ ਜਵਾਬ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚ ਸੀਸੀਟੀਵੀ ਮੰਗਣ ਗਏ ਤੇ ਨਾ ਹੀ ਕੋਈ ਸੀਸੀਟੀਵੀ ਦੀ ਵੀਡੀਓ ਪ੍ਰੋਵਾਈਡ ਕਰਵਾਈ ਗਈ ਤੇ ਨਾ ਹੀ ਜਿਹੜਾ ਕਹਿ ਲਓ ਕਿ ਮੈਡੀਕਲ ਬੁਲਟਨ ਅਜੇ ਤੱਕ varinder ghuman ਦਾ ਜਾਰੀ ਕੀਤਾ ਗਿਆ। ਤੇ ਉਧਰ ਹੀ ਇੱਕ ਹੋਰ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ varinder ghuman ਆਪਣੀ MRI ਕਰਵਾਉਣ ਦੇ ਲਈ ਮਸ਼ੀਨ ਦੇ ਵਿੱਚ ਜਾ ਰਹੇ ਨੇ, ਉਹ ਪੂਰੇ ਨਹੀਂ ਆਉਂਦੇ, ਮਸ਼ੀਨ ਛੋਟੀ ਪੈ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ varinder ghuman ਖੁਦ ਦੱਸ ਰਹੇ ਨੇ ਕਿ ਡਾਕਟਰਾਂ ਨੇ ਮੈਨੂੰ 1 ਘੰਟੇ ਤੱਕ ਉਸ ਮਸ਼ੀਨ ਦੇ ਵਿੱਚ ਰੱਖਿਆ, ਜਿਸ ਕਾਰਨ ਜਿਹੜੀਆਂ ਮਸ਼ੀਨ ਦੀਆਂ ਰੇਡੀਏਸ਼ਨ ਸੀਗੀਆਂ ਉਹ ਸਾਰੀਆਂ ਮੇਰੇ ਸਰੀਰ ਦੇ ਅੰਦਰ ਆ ਗਈਆਂ ਤੇ ਜਿਸ ਕਾਰਨ ਮੇਰੇ ਸਰੀਰ ਦੇ ਉੱਤੇ ਕਾਫੀ ਇਫੈਕਟ ਪੈ ਰਿਹਾ ਤੇ ਉਸ ਤੋਂ ਬਾਅਦ ਹੀ varinder ghuman ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਜ਼ਿਕਰ ਖਾਸ ਹੈ ਕਿ varinder ghuman ਲਗਾਤਾਰ ਪੂਰੇ ਦੇਸ਼ ਭਰ ਦੇ, ਦੁਨੀਆ ਭਰ ਦੇ ਵਿੱਚ ਮਸ਼ਹੂਰ ਸਨ। ਬਾਲੀਵੁੱਡ ਫਿਲਮਾਂ ਦੇ ਵਿੱਚ ਕਈ ਵੱਡੇ ਕਲਾਕਾਰਾਂ ਦੇ ਨਾਲ ਕੰਮ ਕੀਤਾ, ਸਲਮਾਨ ਖਾਨ ਹੋਣ ਚਾਹੇ, ਤੇ ਨਾਲ ਹੀ ਵਿਦੇਸ਼ੀ ਫਿਲਮਾਂ ਜਿਨ੍ਹਾਂ ਨੂੰ ਆਪਾਂ ਹਾਲੀਵੁੱਡ ਕਹਿੰਦੇ ਆ ਉਹਦੇ ਵਿੱਚ ਵੀ varinder ghuman ਨੇ ਕੰਮ ਕੀਤਾ ਤੇ ਹੁਣ 2027 ਦੀਆਂ ਚੋਣਾਂ ਲੜਨ ਦੇ ਲਈ ਆਪਣੀ ਤਿਆਰੀ ਕਰ ਰਹੇ ਸਨ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਹੀ ਉਹਨਾਂ ਨੇ ਚਲੇ ਜਾਣਾ ਹੈ। ਤਾਂ ਅੱਜ varinder ghuman ਦਾ ਦੁਪਹਿਰ 3 ਵਜੇ ਸੰਸਕਾਰ ਹੋਵੇਗਾ ਤੇ ਪਰਿਵਾਰ ਜਾਂਚ ਦੀ ਮੰਗ ਕਰ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇੱਕ ਵੱਡੇ ਬਾਡੀ ਬਿਲਡਰ ਜਿਸ ਨੇ ਸਾਰੇ ਯੂਥ ਨੂੰ ਮੋਟੀਵੇਟ ਕੀਤਾ, ਉਸ ਤਰ੍ਹਾਂ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਤੁਸੀਂ ਖੇਡਾਂ ਵੱਲ ਜਾਓ, ਫਿਟਨੈਸ ਵੱਲ ਧਿਆਨ ਦਿਓ, ਤੇ ਹੁਣ ਇੱਕ ਫਿਟਨੈਸ ਫਰੀਕ ਦੀ ਜਿਹੜੀ ਮੌਤ ਹੈ ਇਸ ਤਰ੍ਹਾਂ ਹੋ ਗਈ ਹੈ ਤੇ ਹੁਣ ਸਰਕਾਰ ਇਸ ਦੇ ਉੱਤੇ ਕੀ ਐਕਸ਼ਨ ਲੈਂਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਤੇ ਉਧਰ ਹੀ ਵੱਡੇ ਕਲਾਕਾਰ ਵੀ ਵਰਿੰਦਰ ਘੁੰਮਣ ਦੀ ਮੌਤ ਦੇ ਉੱਤੇ ਦੁੱਖ ਜਤਾ ਰਹੇ ਨੇ।